ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਜੀ ਤੁਸੀਂ ਸਾਰੇ ਜਣੇ, ਠੀਕ ਠਾਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
Welcome back to our channel Adventure Lover. ਤੇ ਤੁਸੀਂ ਸਾਨੂੰ ਬੜੇ ਹੀ ਦਿਨ ਬਾਅਦ ਦੇਖ ਰਹੇ ਹੋ, ਮੈਨੂੰ ਲੱਗਦਾ ਮਹੀਨੇ ਤੋਂ ਪਲੱਸ ਹੋ ਗਿਆ ਟਾਈਮ। ਥੋੜੀ ਜਿਹੀ ਨਾ ਪ੍ਰੋਬਲਮ ਹੋ ਗਈ ਸੀ ਰੋਹਿਤ ਵੀਰ ਘਰ, ਸੋ ਅਸੀਂ ਇਸ ਕਰਕੇ ਨਹੀਂ ਬਣਾ ਪਾਏ।
ਇਸ ਕਰਕੇ ਵੀਡੀਓ ਨਹੀਂ ਬਣਾ ਸਕੇ।
ਤੇ ਮਹਾਰਾਜ ਨੇ ਹੁਣਾਂ ਨੂੰ ਅੱਜ ਉਦਮ ਬਖਸ਼ਿਆ ਵਾ ਤੇ ਅੱਜ ਚੜ੍ਹਦੀ ਕਲਾ ਨਾਲ ਅਸੀਂ ਘਰੋਂ ਨਿਕਲੇ ਆ ਕਾਫੀ ਮਹੀਨੇ ਬਾਅਦ, ਡੇਢ ਮਹੀਨੇ ਬਾਅਦ, ਤੇ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆ ਰਹੇ ਆ। ਅੱਜ ਆਪਾਂ ਕਿੱਥੇ ਜਾ ਰਹੇ ਆ ਜੀ?
ਅੱਜ ਆਪਾਂ ਜਾ ਰਹੇ ਹਾਂ ਖੇਮਕਰਨ।
ਖੇਮਕਰਨ। ਖੇਮਕਰਨ ਜਾ ਰਹੇ ਆ ਜੀ ਅਬਦੁੱਲ ਹਮੀਦ ਦੀ ਸਮਾਧ ਤੇ, ਜਿੱਥੇ ਕਿ ਉਹ ਤੁਹਾਨੂੰ ਟੈਂਕ ਵਗੈਰਾ ਵਿਖਾਵਾਂਗੇ, ਜਿਹੜੇ ਜਦੋਂ ਪਾਕਿਸਤਾਨ ਨਾਲ ਜੰਗ ਹੋਈ ਇੰਡੀਆ ਦੀ, ਉਹ ਟੈਂਕ ਉੱਥੇ ਡੱਕਿਆ ਪਾਕਿਸਤਾਨ ਦਾ ਅਜੇ ਵੀ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਤੇ ਤੁਸੀਂ ਸਾਨੂੰ ਦੱਸੋ ਵੀਡੀਓ ਵੇਖ ਕੇ ਤੁਹਾਨੂੰ ਕਿੱਦਾਂ ਲੱਗੀ ਆ। ਤੇ ਬਾਕੀ ਪਿਆਰ, ਚੜ੍ਹਦੀ ਕਲਾ, ਫਿਰ ਤੋਂ ਤੁਹਾਡਾ ਧੰਨਵਾਦ। ਤੇ ਤੁਹਾਨੂੰ ਦਿਖਾਉਂਦੇ ਆ ਅਸੀਂ ਜਾ ਕੇ ਉਹ ਵੀ ਕਿੱਦਾਂ ਤੁਹਾਨੂੰ ਲੱਗਾ, ਦੱਸਿਓ ਸਾਨੂੰ।
ਅੱਜ ਅਸੀਂ ਚੱਲੇ ਹਾਂ ਜੀ ਆਪਣੇ ਮੋਟਰਸਾਈਕਲ ਤੇ।
ਹਾਂ, ਅੱਜ ਅਸੀਂ ਚੱਲੇ ਮੋਟਰਸਾਈਕਲ
ਤੇ ਗੱਡੀ ਖੜੀ ਸੀ ਸਾਡੇ ਘਰਦਿਆਂ ਨੇ, ਤੇ ਉਹਨਾਂ ਸਾਫ਼ ਜਵਾਬ ਦੇ ਦਿੱਤਾ ਵੀ ਤੁਸੀਂ ਚੱਲ ਜਾਓ, ਤੇ ਅੱਜ ਗੱਡੀ ਤੁਹਾਨੂੰ ਨਹੀਂ ਮਿਲਣੀ, ਅੱਜ ਮੋਟਰਸਾਈਕਲ ਤੇ ਜਾਂਦੇ।
ਤੇ। ਉਹ ਕਹਿੰਦੇ ਅੱਜ ਤੁਹਾਨੂੰ ਗੱਡੀ ਨਹੀਂ ਮਿਲਣੀ, ਅੱਜ ਮੋਟਰਸਾਈਕਲ ਤੇ ਜਾਓ। ਅਸੀਂ ਮੋਟਰਸਾਈਕਲ ਤੇ ਚੱਲੇ ਅੱਜ। ਤੇ ਮਿਲ ਠੀਕ ਹੈ ਜੀ, ਸਤਿ ਸ਼੍ਰੀ
ਠੀਕ ਹੈ ਜੀ, ਧੰਨਵਾਦ ਜੀ, ਫੇਰ ਮਿਲਦੇ ਆਪਾਂ। ਇਹ ਆ ਜੀ ਪੰਜਾਬ ਦੇ ਖੇਤ ਤੇ ਸਾਡੇ ਇਹ ਸਾਡਾ ਮੋਟਰਸਾਈਕਲ ਤੇ ਇਹ ਆ ਸੜਕ ਜੀ ਆਪਣੀ ਖੇਮਕਰਨ ਨੂੰ ਜਾਂਦੀ ਆ।
ਆ ਜੀ ਸਾਡਾ ਮੋਟਰਸਾਈਕਲ, ਤੇ ਹੁਣ ਅਸੀਂ ਚੱਲੇ ਆ।
ਅਸੀਂ ਇਸ ਵੇਲੇ ਪਹੁੰਚ ਗਏ ਆ ਅਲਗੋਂ ਕੋਠੀ ਤੋਂ ਥੋੜੀ ਜਿਹੀ ਅੱਗੇ, ਤੁਹਾਨੂੰ ਦਿਖਾਉਨੇ ਆ ਜੀ। ਚਲੋ ਹਰਚੰਦ ਸਿੰਘ ਜੀ,
ਚਲੋ ਜੀ, ਚਲੋ ਜੀ ਮਹਾਰਾਜ।
ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ। ਹਾਂਜੀ, ਅਸੀਂ ਪਹੁੰਚ ਗਏ ਜੀ ਅਮਰਕੋਟ। ਅਮਰਕੋਟ ਸਾਡਾ ਮਿੱਤਰ, ਸਾਡਾ ਵੀਰ ਚਲ ਗਿਆ ਕੈਨੇਡਾ। ਇਹ ਉਹਦਾ ਵੀਰ ਦਾ ਆਪਣੇ ਦਾ ਪਿੰਡ ਹੈ ਅਮਰਕੋਟ। ਤੇ ਜੇ ਤੁਸੀਂ ਦੇਖੋ ਅਮਰਕੋਟ ਸ਼ਹਿਰ, ਇਹ ਬਹੁਤ ਵਧੀਆ ਜੀ, ਛੋਟਾ ਜਿਹਾ ਪਿੰਡ ਹੈ ਆਪਣਾ ਅਮਰਕੋਟ। ਹੁਣ ਤੇ ਕਾਫੀ ਹੋ ਗਿਆ ਅੱਗੇ ਨਾਲੋਂ। ਇਹ ਕਿਸੇ ਦਾ ਲਾਈਨ ਪੈਣ ਡਿਆ ਵਾ ਤੇ ਤੁਸੀਂ ਦੇਖੋ ਜੀ, ਸਾਡੇ ਪ੍ਰਿੰਸ ਵੀਰ ਦਾ ਪਿੰਡ। ਠੀਕ ਹੈ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਹਾਂ ਜੀ ਅਬਦੁੱਲ ਹਮੀਦ ਦੀ ਸਮਾਧ ਦੇ ਲਾਗੇ। ਸਾਹਮਣੇ ਤੁਸੀਂ ਵੇਖੋਗੇ, ਤੁਹਾਨੂੰ ਦੂਰੋਂ ਦਿਖ ਜੂ ਟੈਂਕ। ਕੱਢ ਦੇ ਉਹਦਾ ਵੀ ਦੇਖ ਲਈ ਵਿਖਾਉਂਦਾ। ਵੇਖੋ ਜੀ, ਇਹ ਹੈ ਜੀ ਟੈਂਕ, ਇਹ ਅਬਦੁੱਲ ਹਮੀਦ ਦੀ ਸਮਾਧ ਹੈ ਜੀ। ਤੁਸੀਂ ਦੂਰੋਂ ਵੇਖੋਗੇ, ਕਰੋ ਜੀ ਦਰਸ਼ਨ, ਵੇਖੋ ਜੀ।
War memorial. ਇਹ ਹੈ ਜੀ ਟੈਂਕ। ਉੱਤਰ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੁਝ ਕਿੰਨੇ ਖੱਜੇ। ਠੀਕ ਹੈ ਜੀ, ਮੋਟਰਸਾਈਕਲ ਲਾ ਲਈਏ ਸਾਈਡ ਤੇ। ਸ਼ਹੀਦੀ ਸਮਾਰਕ। ਹਾਂਜੀ, ਪਹੁੰਚ ਗਏ ਆ ਜੀ ਸਰ ਅਬਦੁੱਲ ਹਮੀਦ ਦੀ ਸਮਾਧ ਤੇ। ਵੈਸੇ ਰੋਹਿਤ, ਮੈਂ ਪਹਿਲਾਂ ਵਿਜ਼ਿਟ ਕੀਤਾ ਹੈ, ਆਹ ਹਿਸਟਰੀ ਇਹਦੀ।
ਹੂੰ,
ਮੈਂ ਪਹਿਲਾਂ ਵਿਜ਼ਿਟ ਕੀਤਾ, ਪਰ ਅੱਜ ਤਾਂ ਬਹੁਤ ਖੂਬਸੂਰਤ, ਉਹਨਾਂ ਬਹੁਤ ਜ਼ਿਆਦਾ ਚੇਂਜਸ ਕਰਤੇ ਇੱਥੇ, ਬਹੁਤ ਵਧੀਆ ਬਣਾਤਾ ਹੈ। ਆਹ ਇਹਦੀ ਹਿਸਟਰੀ ਹੈ। ਇਹਦੀ ਹਿਸਟਰੀ ਤੁਹਾਨੂੰ ਬਾਅਦ ਚ ਥੋੜੀ ਜਿਹੀ ਕਲੀਅਰ ਕਰਕੇ ਦੱਸਦੇ ਹਾਂ।
ਤੁਹਾਨੂੰ ਥੋੜੀ ਦੇਰ ਬਾਅਦ ਗੱਲ ਕਰਦੇ ਹਾਂ, ਫੌਜੀ ਸਾਹਿਬ ਨਾਲ ਗੱਲ ਕਰ ਲਈਏ, ਇੱਕ ਮਿੰਟ ਪਰਮਿਸ਼ਨ ਲੈ ਲਈਏ ਉਹਨਾਂ ਤੋਂ।
ਹਾਂਜੀ।
ਲਾਹੌਰ ਪੈਂਦਾ ਜੀ ਇੱਥੋਂ ਪੰਦਰਾਂ ਕਿਲੋਮੀਟਰ। ਹਰਚੰਦ ਵੀਰ ਗਿਆ ਵਾ ਆਪਣਾ ਪਰਮਿਸ਼ਨ ਲੈਣ।
ਹਾਂਜੀ ਰੋਹਿਤ ਜੀ, ਆ ਜਾਓ ਫਿਰ।
ਹਾਂਜੀ,
ਪਰਮਿਸ਼ਨ ਦੇ ਦਿੱਤੀ, ਕਹਿੰਦੇ ਕੋਈ ਨਹੀਂ, ਬਣਾ ਲਓ ਵੀਡੀਓ। ਮੈਂ ਕਿਹਾ ਚਲੋ ਪੁੱਛਦੇ ਹਨਾ, ਪੁੱਛ ਕੇ ਆਪਾਂ ਫਿਰ।
ਓਕੇ।
ਬਹੁਤ ਸੋਹਣਾ ਬਣਿਆ ਅੰਦਰੋਂ, ਤੁਸੀਂ ਦੇਖੋਗੇ ਨਾ, ਬੜਾ ਹੀ ਸੋਹਣਾ ਬਣਿਆ। ਲਾਹੌਰ ਇੱਥੋਂ ਪੰਦਰਾਂ ਕਿਲੋਮੀਟਰ ਜੇ।
ਇੱਧਰ ਦੀ ਤੁਹਾਨੂੰ ਪਹਿਲਾਂ
ਹਾਂਜੀ। ਇਹ ਮਿਊਜ਼ੀਅਮ ਹੈ ਜੀ। ਆਪਾਂ
ਤੁਹਾਨੂੰ ਪਹਿਲਾਂ ਮਿਊਜ਼ੀਅਮ ਦਿਖਾ ਦਈਏ।
ਤੁਹਾਨੂੰ ਅੰਦਰ ਮਿਊਜ਼ੀਅਮ ਦਿਖਾਉਂਦੇ ਆ। ਬਹੁਤ ਹੀ ਜ਼ਿਆਦਾ ਬਰੇਵਰੀ ਵਾਲੀ ਗੱਲ ਆ ਆਪਣੇ ਸੋਲਜਰ ਲਈ ਇਹ ਵੀ।
ਇਹ ਸਾਡੇ ਫੌਜੀ ਸਾਹਿਬ। ਸਤਿ ਸ਼੍ਰੀ ਅਕਾਲ ਫੌਜੀ ਸਾਹਿਬ, ਹੋਰ ਕੀ ਹਾਲ, ਠੀਕ ਠਾਕ ਭਾਈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। बड़ी बढ़िया, आप बताओ।
ਬਸ ਵਧੀਆ।
ਹੈਲੋ, मैंने तो
ਇਹ ਮਿਊਜ਼ੀਅਮ ਇੱਥੋਂ ਦਾ ਬਣਿਆ ਜੀ।
बहुत खूबसूरत बना रोहित। ये अभी बना है ना? हाँ
ये इसका झंडा हटा देखो, पाकिस्तान का ये नेशनल है। ये भी
हाँ, ये ये भी पाकिस्तान का है।
हम्म, ये पाकिस्तान है।
इतना हथियार कोई दे। बहुत ही अच्छा बना है।
ਇਤਿਹਾਸ ਪੜ੍ਹੀ ਜਾਇਓ ਜੀ, ਨਾਲ ਦੀ ਨਾਲ ਦੇਖੀ ਚੱਲੋ ਜੀ। ਇਹ ਜੀ ਆਪਣੇ ਹਥਿਆਰ ਜੰਗ ਵੇਲੇ।
ਇਹ ਸਾਰੇ ਨੇ ਪਾਕਿਸਤਾਨ ਵਾਲਿਆਂ ਦੇ ਹੈ।
ਪਾਕਿਸਤਾਨ ਵੇਲੇ।
ਇਹ ਆਪਣੇ
ਜਦੋਂ ਜੰਗ ਲੱਗੀ ਇੱਥੇ ਛੱਡ ਗਏ ਜੀ।
ਹਾਂ, ਇਹ ਸਾਰੇ ਆਪਣੇ ਫੌਜੀ ਵੀਰਾਂ ਨੇ।
ਇਹ ਆਪਣੇ ਫੌਜੀ ਵੀਰਾਂ ਨੇ ਇੱਥੇ ਇਕੱਠੇ ਕਰਕੇ ਰੱਖੇ ਆ ਜੀ।
ਦੇਖ ਲਓ, ਆ ਗੋਲੇ ਵੀ ਇਹਨਾਂ ਦੇ ਰੱਖੇ ਜੇ।
नाम लिख लेना इधर और मतलब
ਹਰਚੰਦ ਸਿੰਘ ਜੀ, ਕਰਾਓ ਐਂਟਰੀ।
ਆ ਜਾ ਜੀ, ਕਰਾ ਰਹੇ।
अब इधर नाम लिखना और ब्रेड ब्रेड लगा के।
क्या फुल नेम एड्रेस भी?
नहीं नहीं, हाँ मतलब नहीं, एड्रेस नहीं, क्या बोलते गांव का नाम इधर ब्रेड लगा के ना, इधर ब्रेड लगा के फिर।
देखिए,
हम्म।
और भी आते हैं कोई?
और इधर purpose of visit person meeting कुछ मतलब पर्पस क्या है इसलिए है कितना।
अ, क्या कहते हैं, पर्सनल विजिट
ਹਰਚੰਦ ਸਿੰਘ ਜੀ ਕੋਲ ਪੁੱਛ-ਗਿੱਛ ਹੁੰਦੀ ਪਈ ਆ।
मतलब विजिट मतलब विजिट पर्सन मतलब कुछ मतलब क्या लिखना चाहते हो आप मतलब?
ਐਡਰੈਸ ਵਗੈਰਾ ਲੈਣ ਦੇ ਆ ਵੀ ਕਿੱਥੋਂ ਤੁਸੀਂ ਆਏ, ਕਿੱਦਾਂ ਕਿੱਦਾਂ ਨਹੀਂ। ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ। ਧੰਨਵਾਦ ਜੀ।
कमिंग here, ये भी जरूरी है।
ਫਾਈਨਲੀ ਗਾਇਸ, ਇਹ ਜੀ ਪ- ਆਪਣੇ ਫੌਜੀ ਵੀਰਾਂ ਤੋਂ ਪੁੱਛ-ਗਿੱਛ ਉਹਨਾਂ ਨੇ ਕਰ ਲਈ ਆ ਜੀ ਤੇ ਅਗਲੀ ਕਾਰਵਾਈ ਫਿਰ ਪਾਉਂਦੇ ਆਪਾਂ ਜੀ। ਹਾਂਜੀ ਚਰਨ ਸਿੰਘ ਜੀ, ਆਓ ਆਪਣੇ ਬਾਹਰ ਦਿਖਾਈ ਹੁਣ ਆਪਾਂ।
ਮਾੜਾ ਜਿਹਾ ਇਤਿਹਾਸ ਮਾੜਾ ਜਿਹਾ ਤੁਹਾਨੂੰ ਮੈਂ ਦੱਸਦਾ, ਇਹ ਨਾ ਉੱਨੀ ਸੌ ਪੈਂਹਠ ਦੀ ਜੰਗ ਦੀ ਗੱਲ ਹੈ ਰੋਹਿਤ।
ਹੂੰ
ਮਤਲਬ ਇੱਥੋਂ ਤੱਕ ਜੰਗ ਪਾਕਿਸਤਾਨ ਦੇ ਟੈਂਕ ਆ ਗਏ ਸੀ, ਫੌਜੀ ਵੀਰਾਂ ਨੇ ਡੱਕਿਆ ਸੀ ਇੱਥੇ।
ਹੂੰ ਹੂੰ ਹੂੰ
ਮਤਲਬ ਮੁੜ ਕੇ ਇੱਥੇ ਹੀ ਇਹਨਾਂ ਟੈਂਕ ਜਿਹੜਾ ਬਾਹਰ ਪਿਆ ਨਾ, ਇਹ ਪਾਕਿਸਤਾਨ ਦਾ ਵਾ।
ਹੂੰ ਓਕੇ।
ਮੁੜ ਕੇ, ਹਾਂ, ਮੁੜ ਕੇ ਆਪਣੇ ਫੌਜੀ ਵੀਰਾਂ ਨੇ ਮਤਲਬ ਕਹਿ ਲਓ ਵੀ ਫਿਰ ਡੱਕ ਲਿਆ ਫਿਰ ਫਿਰ ਜ਼ੋਰ ਜਿਹਦਾ ਫਿਰ ਤੁਹਾਨੂੰ ਪਤਾ ਹੀ ਆ।
ਡੱਕ ਲਿਆ ਬਸ, ਜਾਣ ਨਹੀਂ ਦਿੱਤਾ, ਗੱਲ ਮੁੱਕਦੀ ਹੈ ਤੇ।
ਸਾਡੇ ਜਿਹੜੇ ਪੰਜਾਬੀਆਂ ਦੇ ਹੱਥ ਚੀਜ਼ ਚੜ੍ਹ ਜਾਂਦੀ, ਅਸੀਂ ਨਹੀਂ ਛੱਡਦੇ।
ਹਾਂ, ਆ ਗੋਲੇ ਬਰੂਦ ਆ, ਸਾਰੇ ਪਾਕਿਸਤਾਨ ਦੇ ਝੰਡੇ ਪਏ ਜੀ। ਇਹ ਸਾਰੇ ਉਹਨਾਂ ਦੇ ਟੈਂਕ ਤੇ ਲੱਗੇ ਸੀ।
ਆ ਜਾਓ, ਬਾਹਰ ਦਿਖਾਉਂਦੇ ਫਿਰ।
ਠੀਕ ਆ।
ਓਕੇ ਸਰ, thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you so much ਜੀ।
ਉਧਰ ਵੀ ਪਾਰ ਕਰਨਾ।
ਹਾਂਜੀ।
ਪਾਰ ਵੀ ਚੱਲਣਾ ਤਾਂ।
ਹਾਂਜੀ।
ਇਹ ਫੌਜੀ ਵੀਰ ਸਾਡੇ ਬਹੁਤ ਮਦਦ ਕਰਦੇ ਆ ਵੀ ਤੁਸੀਂ ਤੁਹਾਨੂੰ ਸਾਰੀਆਂ ਚੀਜ਼ਾਂ ਹੀ ਇੱਥੋਂ ਦਿਖਾਉਂਦੇ ਜੋ ਜੋ ਆਂਦੇ ਅਸੀਂ ਕੀਤਾ। ਆ ਦੂਰੋਂ ਐਂ ਲੱਗਦਾ ਜਿਵੇਂ ਰੀਅਲ ਹੀ ਬੈਠੇ ਹੁੰਦੇ।
ਆਹੋ। ਬਾਕੀ ਆਜੋ, ਬਹੁਤ ਵਧੀਆ ਬਣਿਆ ਰੋਹਿਤ।
ਹੂੰ।
ਐਕਚੁਅਲੀ ਨਾ ਆਪਾਂ ਵੇਂਹਦੇ ਨਹੀਂ ਇਹ ਚੀਜ਼ਾਂ, ਹੁਣ ਆਪਣੇ ਲਾਗੇ ਆ।
ਆਪਣੇ ਲਾਗੇ, ਆਪਾਂ ਨੂੰ ਪਤਾ ਹੀ ਨਹੀਂ ਆ ਤੇ।
ਆਪਾਂ ਨੂੰ ਪਤਾ ਹੀ ਨਹੀਂ ਆ ਤੇ ਚੀਜ਼ਾਂ ਸਾਨੂੰ ਵਾਕਈ ਯਾਰ ਸ਼ਹੀਦ ਲੋਕ ਉਹ।
ਇਹ ਆ ਜੀ ਇੱਥੋਂ ਦਾ ਇਤਿਹਾਸ ਆ।
ਇਹ ਹੈ ਜੀ ਸ਼ਹੀਦ ਅਬਦੁੱਲ ਹਮੀਦ ਦੀ ਸਮਾਧ, ਤੁਹਾਨੂੰ ਦਿਖਾਉਂਦੇ ਅੰਦਰ। ਉਹ ਬਹੁਤ ਖੂਬਸੂਰਤ ਬਣਿਆ ਜੀ। ਆ ਆਪਣੇ ਆਫੀਸਰ, ਬਹੁਤ ਪ੍ਰਣਾਮ ਇਹਨਾਂ ਨੂੰ। ਹਾਂਜੀ, ਉਹਨਾਂ ਦੀ ਡਰੈਸ।
ਉਹ ਮੈਡਮ।
ਉਹ ਮੈਡਲ ਦੇ ਰੋਹਿਤ, ਉਹ ਵਾਲੇ ਮੈਡਲ ਉੱਪਰ ਵਾਲੇ। ਡਾਕਟਰ ਸਾਹਿਬ ਆਹ ਦਿਖਾਓ ਆਵੇ ਅਬਦੁੱਲ ਹਮੀਦ ਜੀ ਦੀ ਵਾਈਫ ਉਹਨਾਂ ਦੇ ਲੈ ਰਹੇ ਪੁਰਸਕਾਰ ਪ੍ਰੈਜ਼ੀਡੈਂਟ।
ਹੋਰ ਵੀ ਕੁਛ ਹੈ ਸਰ ਬਾਹਰ? ਹੋਰ ਹੈ ਬਾਹਰ?
ਇਹ ਰਹੀ ਹੈ। ਆ ਲਾਈਟ ਦੀ ਗਾਲੀ ਭਾਵੇਂ ਦੁਬਾਰਾ ਬਣਾ ਲਾ ਕਿ ਠੀਕ ਹੈ। ਹਾਂਜੀ, ਇਹ ਹੈਗਾ ਜੀ ਇਤਿਹਾਸ ਆਪਣੇ ਅਬਦੁੱਲ ਹਮੀਦ ਜੀ ਦਾ, ਕਦੋਂ ਬੋਰਨ ਹੋਏ, ਕਦੋਂ ਸਾਰਾ ਕੁਝ ਆ ਸਾਰਾ ਉਹਨਾਂ ਦਾ ਬਣਿਆ ਹੈ। ਆ ਆਪਣੇ ਇੱਕ ਲੈਫਟੀਨੈਂਟ ਪੂਰਾ ਕੋਨਾ ਚੀਮਾ ਸਾਰਾ ਆਹ ਉਹਨਾਂ ਦੀ ਯਾਦਗਾਰ ਹੈ ਸ਼ਹੀਦ ਹਰਪ੍ਰੀਤ ਸਿੰਘ ਜੀ।
ਉਧਰ ਸਮਾਧਾਂ ਬਣੀਆਂ, ਤੁਹਾਨੂੰ ਦਿਖਾਉਣੇ ਆ ਜੀ।
ਉਹ ਤੁਹਾਨੂੰ ਸਮਾਧ ਦਿਖਾਉਂਦੇ ਆ ਜੀ। ਇਹ ਸਾਰੀਆਂ ਰੈਜੀਮੈਂਟ ਫੌਜੀ ਸੀ ਜਿਹੜੇ, ਉਹਨਾਂ ਸਾਰਿਆਂ ਦੀ ਸਮਾਧ ਬਣੀ ਜੀ। ਤੇ ਦੇਖੋ ਜੀ, ਵਾਹ। ਹਾਂ, ਚਲੋ ਅਸੀਂ ਉੱਪਰ ਕੀ ਜਾਣਾ, ਸ਼ੂਜ਼ ਪਾਏ ਆ, ਕੋਈ ਨਹੀਂ, ਅਸੀਂ ਦੂਰੋਂ ਤੁਹਾਨੂੰ ਦਿਖਾਉਂਦੇ ਆ। ਆਹ ਸਮਾਧ ਜੀ ਅਬਦੁੱਲ ਹਮੀਦ ਜੀ ਦੀ। ਯੋਧਿਆਂ ਨੂੰ ਕੋਟ ਕੋਟ ਪ੍ਰਣਾਮ। ਦੇਖ ਲਓ ਜਿੱਦਾਂ ਮਰਜ਼ੀ ਆ। ਕਿਉਂ ਰੋਹਿਤ?
ਹਾਂਜੀ।
ਬੜੀ ਕੁਰਬਾਨੀਆਂ ਆਪਣੇ ਹਨਾ।
ਬਹੁਤ ਬਹੁਤ।
ਪਰ ਆਪਣਾ ਹੈ ਹੀ ਕੁਰਬਾਨੀਆਂ ਵਾਲਾ ਦੇਸ਼ ਆ, ਕੁਰਬਾਨੀਆਂ ਵਾਲਾ ਆਪਣਾ ਸੂਬਾ। ਆ ਦੇਖੋ, ਆ ਸਾਰਿਆਂ ਦੀ ਸਮਾਧ ਬਣੀ ਜਦੋਂ ਸ਼ਹੀਦ ਹੋਏ ਸਾਰੇ। ਆ ਦੇਖੋ, ਤੁਸੀਂ ਦੇਖ ਰਹੇ ਹੋ।
ਤੁਹਾਨੂੰ ਕੱਲੀ ਕੱਲੀ ਦਿਖਾਉਣੇ ਆ ਜੀ।
ਹਾਂਜੀ, ਆ ਦੇਖੋ, ਆ ਨਾ ਰੋਹਿਤ, ਆ ਨੀਚੇ ਨੇਮ ਵੀ ਲਿਖੇ ਸਾਰਿਆਂ ਦੇ। ਇਹ ਸ਼ਕਤੀ ਸੂਬੇਦਾਰ ਜਾਂ ਜਿਹੜੇ ਸ਼ਹੀਦ ਹੋਏ ਉਦੋਂ ਸਾਰੇ, ਠੀਕ ਆ। ਇਧਰ ਈਅਰ ਵੀ ਲਿਖੇ ਰੋਹਿਤ, ਖੇਮਕਰਨ ਸੈਕਟਰ 'ਚ ਕਿਹੜੇ ਸੀ ਆ ਸਾਰੇ। ਹਾਂਜੀ, ਇਹ ਚਲੋ ਹੁਣ ਸਮਾਧ ਬਣੀ ਆ, ਆਪਾਂ ਦੇਖ ਰਹੇ ਹਾਂ ਰੋਹਿਤ।
ਹੂੰ।
ਬਟ ਜਿਹੜੀਆਂ ਚੀਜ਼ਾਂ ਮਹਿਸੂਸ ਉਦੋਂ ਕਰ ਸਕਦੇ, ਹੁਣ ਨਹੀਂ ਕਰ ਸਕਦੇ। ਆ ਸਾਰੀਆਂ ਦੇਖੋ ਨੇਮ। ਆਹ ਰੈਜੀਮੈਂਟ ਦੂਸਰੀ ਸੀ, ਇਹ ਦਾ ਮਾਹਰ ਰੈਜੀਮੈਂਟ ਸੀ, ਠੀਕ ਹੈ ਜੀ। ਉਹ ਗੋਰਖਾ ਵਾਲਿਆਂ ਦੀ ਆ, ਗੋਰਖਾ ਰਾਈਫਲ, ਇਹ ਸਾਰੇ ਇਹਨਾਂ ਦੇ ਨਾਮ ਆ। ਉਹ ਮੇਰੇ ਖਿਆਲ ਨਾਲ ਮਰਾਠਾ ਸੀ, ਰਾਜਪੂਤ ਮਰਾਠਾ। ਆਹ ਰਾਜਪੂਤ ਰੈਜੀਮੈਂਟ। ਆ ਦੇਖੋ, ਠੀਕ ਹੈ ਜੀ। ਆ ਵੀ ਮਾਹਰ ਰੈਜੀਮੈਂਟ ਸਿੱਖਾਂ ਦੀ ਆਪਣੀ ਹੁੰਦੀ ਜਿਹੜੀ ਆਰਮੀ ਦੇ ਵਿੱਚ। ਇਹ ਨਹੀਂ, ਆਪਣਾ ਦੇਸ਼ ਬਹੁਤ ਖੂਬਸੂਰਤ ਹੈ, ਸਾਰੇ ਹੀ ਵਿੱਚ ਰੈਜੀਮੈਂਟ ਦੇ ਵਿੱਚ। ਆ ਵੇਖੋ ਜੀ, ਸਾਰੀਆਂ ਰੈਜੀਮੈਂਟਾਂ ਹੈਗੀਆਂ। ਤੁਹਾਨੂੰ ਪਤਾ ਦੇਸ਼ ਨੂੰ ਤੇ ਹਰ ਕੋਈ ਪਿਆਰ ਕਰਦਾ ਹੈ। ਆ ਆਪਣਾ ਮਦਰਸਾ ਰੈਜੀਮੈਂਟ ਦੇ ਜੀ।
ਉੱਨੀ ਸੌ ਪੈਂਹਠ ਦੀ ਗੱਲ ਹੈ ਰੋਹਿਤ, ਇੱਥੇ ਨਾ ਇੱਥੋਂ ਤੱਕ ਟੈਂਕ ਆ ਗਏ ਪਾਕਿਸਤਾਨ ਦੇ, ਤੇ ਉਸ ਤੋਂ ਬਾਅਦ ਇਹ ਸਾਰਾ ਮਤਲਬ ਉਹਨਾਂ ਨੇ ਫਿਰ ਕੁਰਬਾਨੀਆਂ ਕੀਤੀਆਂ।
ਹੂੰ।
ਜੋ ਤੁਹਾਨੂੰ ਅੰਦਰ ਵਿਖਾਇਆ ਸਾਰਾ ਤੁਸੀਂ ਵੇਖਿਆ ਨਾ, ਇਹ ਸਾਰੇ ਪਾਕਿਸਤਾਨ ਦੇ ਹਥਿਆਰ ਸਾਰੇ ਇਹਨਾਂ ਨੇ ਇੰਡੀਅਨ ਆਰਮੀ ਨੇ ਕਾਬੂ ਕਰਕੇ ਆਪਣੇ ਇੱਥੇ ਰੱਖੇ ਡਿਸਪਲੇ 'ਚ। ਤੇ ਇਹ ਸਾਰਾ ਕੁਝ ਜੀ, ਤੇ ਬਾਕੀ ਚਲੋ ਇਹ ਤੁਸੀਂ ਦੇਖ ਹੀ ਲਿਆ ਹੋਵੇਗਾ। ਹਾਂਜੀ, ਤੋ ਆਪਾਂ ਵੀਡੀਓ ਕੰਪਲੀਟ ਕਰ ਲਈ ਆ ਤੇ ਅੱਜ ਤੁਹਾਨੂੰ ਆਪਾਂ ਦਿਖਾਈ ਆ ਅਬਦੁੱਲ ਹਮੀਦ ਜੀ ਸਮਾਧ ਤੇ ਇੰਡੀਅਨ ਆਰਮੀ ਨੇ ਜਿੱਦਾਂ ਪਾਕਿਸਤਾਨ ਦੇ ਜਿਹੜੇ ਹਥਿਆਰ ਜਾਂ ਟੈਂਕ ਜਾਂ ਮਿਊਜ਼ੀਅਮ ਜਿਹੜਾ ਬਣਿਆ ਵਾ ਆਪਣੇ ਖੇਮਕਰਨ ਦੇ ਵਿੱਚ, ਉਹ ਵਾਲਾ ਤੁਸੀਂ ਟੈਂਕ ਵੀ ਦੇਖ ਲਿਆ ਵਾ ਕਿੱਦਾਂ। ਟੈਂਕ ਦਾ ਨੇਮ ਹੈਗਾ ਵਾ ਮੇਰੇ ਖਿਆਲ ਨਾਲ ਪੈਟਨ ਟੈਂਕ ਕਰਕੇ, ਉਹ ਵਾਲਾ ਟੈਂਕ ਇੰਡੀਅਨ ਆਰਮੀ ਨੇ ਜ਼ਬਤ ਕੀਤਾ ਪਾਕਿਸਤਾਨ ਦਾ। ਸੋ ਸਾਨੂੰ ਦੱਸੋ ਤੁਹਾਨੂੰ ਕਿੱਦਾਂ ਲੱਗੀ ਵੀਡੀਓ?
ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਅਸੀਂ ਤੁਹਾਡੇ ਨਾਲ ਇੱਥੇ ਆਪਦੀ ਵੀਡੀਓ ਸਮਾਪਤ ਕਰਦੇ ਹਾਂ।
ਹਾਂਜੀ ਜੀ, ਤੇ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ, ਗਲਤੀਆਂ ਮਾਫ, ਵਾਹਿਗੁਰੂ ਜੀ ਕਾ ਖਾਲਸਾ, ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ। ਹੋਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ।